ਦਬਾਅ ਪੈ ਗਿਆ ਵੀ ਅਸੀਂ ਸਾਨੂੰ ਪੰਜ ਲੱਖ ਜਿਹੜਾ ਹੈਗਾ ਉਹ ਦਵਾਇਆ।
ਅੱਛਾ।
ਤੇ ਮੈਂ ਕਿਹਾ ਵੀ ਉਹ ਨਾਲ ਇਹਦੀ ਨਾਲ ਉਹ ਜਿਹੜੀ ਮੁੰਡੇ ਦੀ ਮਾਂ ਸੀਗੀ, ਉਹ ਉਹ ਪਾਣੀ ਦਾ ਗਲਾਸ ਲਈ, ਤੇ ਮੈਂ ਉਹਨੂੰ ਕਿਹਾ ਵੀ ਤੁਸੀਂ ਫਿਰ ਆਪਣਾ ਮੁੰਡਾ ਪੰਜ ਲੱਖ ਦੇ ਵਿੱਚ ਵੇਚ ਦਿੱਤਾ, ਤੇ ਪਹਿਲਾਂ ਤਾਂ ਤੇਰੇ ਮੈਂ ਕਿਹਾ ਮਤਲਬ ਜਦੋਂ ਮੈਂ ਆਉਂਦਾ ਸੀਗਾ ਵੀ ਤੂੰ ਤੇਰੇ ਅੱਖਾਂ 'ਚੋਂ ਪਾਣੀ ਵਹਿੰਦਾ ਸੀਗਾ, ਹੁਣ ਪੰਜ ਲੱਖ ਲੈ ਕੇ ਹੁਣ ਤੇਰੇ ਪਾਣੀ ਵੀ ਅੱਖਾਂ 'ਚ ਵਹਿਣਾ ਬੰਦ ਹੋ ਗਿਆ।
ਹੂੰ ਪੰਜ ਲੱਖ ਨੇ ਅੱਖਾਂ ਦਾ ਪਾਣੀ ਸੁਕਾਤਾ ਜਾਣੀ।
ਹਾਂ, ਤੇ ਮੈਨੂੰ ਕਹਿੰਦੀ ਤੂੰ ਲੈ ਪੁੱਤ ਪਾਣੀ ਪੀ ਲੈ, ਮੈਨੂੰ ਕਹਿੰਦੀ। ਤੇ ਮੈਂ ਕਿਹਾ ਵੀ ਮੈਂ ਤੁਹਾਡੇ ਘਰ ਦਾ ਪਾਣੀ ਨਹੀਂ ਪੀਣਾ ਹੈਗਾ। ਮੈਂ ਉਹਨਾਂ ਨਾਲ ਨਾ ਗੁੱਸੇ ਹੋ ਕੇ ਮਤਲਬ ਆ ਗਿਆ। ਉਸ ਤੋਂ ਬਾਅਦ ਵਿੱਚ ਹੁਣ ਜਦੋਂ ਇੱਥੇ ਆਹ ਬੰਦੀ ਸਿੰਘਾਂ ਵਾਲਾ ਮੋਰਚਾ ਲੱਗਿਆ
ਹੂੰ।
ਸ਼ੁਰੂ ਦੇ ਵਿੱਚ, ਜਿਹੜੇ ਬੰਦੇ ਪੁਲਿਸ ਦੀ ਮੁਖਬਰੀ ਕਰਦੇ ਰਹੇ ਨੇ, ਜਿਨ੍ਹਾਂ ਨੇ ਫੈਸਲਾ ਕਰਵਾਇਆ ਸੀ ਪੁਲਿਸ ਨੂੰ ਪੰਜ ਲੱਖ ਦਵਾ ਕੇ।
ਅੱਛਾ ਜੀ। ਹੂੰ।